ਅੰਦਰ ਅੱਜ ਕੋਈ ਵੀ ਨਹੀਂ ਮੀਟਿੰਗ ਹੋ ਰਹੀ। ਅਸੀਂ ਸਾਰੇ ਹੀ ਜਿਹੜੇ ਸਿੱਧੂ ਪਰਿਵਾਰ ਦੇ ਜਿਹੜੇ ਆਪਣੇ ਮੈਂਬਰ ਨੇ, ਸਿੱਧੂ ਪਰਿਵਾਰ ਦੇ ਜਿਹੜੇ ਜੀ ਨੇ, ਸਾਰੇ ਆਪਾਂ ਸਿੱਧੂ ਪਰਿਵਾਰ ਦੇ ਘਰ ਇਕੱਠੇ ਹੋਏ ਆ।
ਇਕੱਠੇ ਹੋਏ ਹੋ, ਵਜ੍ਹਾ ਤਾਂ ਕੋਈ ਹੋਏਗੀ, ਇੱਦਾਂ ਤਾਂ ਕੋਈ ਇਕੱਠਾ ਨਹੀਂ ਹੁੰਦਾ।
ਉਹਦੀ ਵਜ੍ਹਾ ਇਹੋ ਹੀ ਆ ਜੀ, ਚਲੋ ਇਹਨਾਂ ਦੇ ਸਿੱਧੂ ਪਰਿਵਾਰ ਉੱਪਰ ਇੱਕ ਇਮਾਨਦਾਰ ਪਰਿਵਾਰ ਆ, ਝੂਠੇ ਸੱਚੇ ਨਾਂ ਲੱਗਣ ਦੇ ਇਹਨਾਂ ਦੇ ਉੱਪਰ, ਤੇ ਜੋ ਸਿੱਧੂ ਪਰਿਵਾਰ ਬੇਈਮਾਨ ਆ, ਸਿੱਧੂ ਪਰਿਵਾਰ ਉੱਦਾਂ ਆ, ਇਹ ਤੇ ਸਾਰਿਆਂ ਨੂੰ ਜੱਗ ਜ਼ਾਹਰ ਆ ਜੀ। ਇਹ ਤੇ ਕਹਿ ਲਓ ਕਿ ਸਮਾਂ ਸਮਾਂ ਸਮਰੱਥ। ਹੁਣ ਚਲੋ ਥੋੜ੍ਹਾ ਜਿਹਾ ਸਿੱਧੂ ਸਾਹਿਬ ਚੁੱਪ ਨੇ ਪਿਛਲੇ 4 ਸਾਲ ਤੋਂ, ਤੇ ਇਹ ਸਾਰੇ ਜਾਣੇ ਕਹਿ ਰਹੇ ਆ ਕਿ ਸਿੱਧੂ ਪਰਿਵਾਰ ਦੇ ਉੱਪਰ ਜਿੰਨੇ ਐਲੀਗੇਸ਼ਨ ਹੋ ਸਕਦੇ ਉਹ ਅਸੀਂ ਵੱਧ ਤੋਂ ਵੱਧ ਲਾਈਏ ਤੇ ਹਾਈਲਾਈਟ ਹੋਈਏ।
ਕਿੱਦਾਂ ਦੇਖਦੇ ਹੋ, ਮਿੱਠੂ ਮਦਾਨ ਵੀ ਬਿਲਕੁਲ ਨਾਲ ਹੀ ਰਿਹਾ, ਕਰੀਬੀ ਰਿਹਾ, ਕਿ ਕੋਈ ਜਨਮ ਦਿਨ ਆਉਣਾ ਜਾਂ ਕੁਝ ਵੀ ਹੋਣਾ, ਆ ਕੇ ਮੈਡਮ ਦੇ ਘਰ ਕੇਕ ਵੀ ਕੱਟਦਾ ਰਿਹਾ।
ਦੇਖੋ ਜੀ, ਮਿੱਠੂ ਮਦਾਨ ਵੀ ਇਸ ਕੋਠੀ ਦਾ ਪਰਿਵਾਰ ਸੀ ਤੇ ਸਭ ਕੁਝ ਇਸ ਕੋਠੀ ਤੋਂ ਅਸੀਂ ਸਿੱਖਿਆ, ਸਭ ਕੁਝ ਅਸੀਂ ਚੱਲੇ ਆ। 2017 ਦੇ ਵਿੱਚ ਸਿੱਧੂ ਪਰਿਵਾਰ ਨੇ ਇਹਨਾਂ ਨੂੰ ਕੌਂਸਲ ਦੀ ਟਿਕਟ ਵੀ ਦਿੱਤੀ ਆ ਔਰ ਸਿੱਧੂ ਪਰਿਵਾਰ ਨੇ ਹੀ ਸਿਰ ਤੇ ਹੀ ਸਭ ਕੁਝ ਬਣੇ ਆ, ਔਰ ਅੱਜ ਸਿੱਧੂ ਪਰਿਵਾਰ ਦੇ ਉੱਤੇ ਐਲੀਗੇਸ਼ਨ ਲਾਉਣੇ ਤੇ ਬਹੁਤ ਮਾੜੀ ਗੱਲ ਆ ਜੀ।
ਸਾਹਿਬ, ਕੀ ਲੱਗਦਾ ਸਿੱਧੂ ਸਾਹਿਬ ਕਿਉਂ ਨਹੀਂ ਬੋਲ ਰਹੇ ਇਸ ਵੇਲੇ?
ਸਿੱਧੂ ਸਾਹਿਬ ਇਸ ਕਰਕੇ ਨਹੀਂ ਬੋਲ ਰਹੇ ਜੀ, ਦੇਖੋ ਸਿੱਧੂ ਸਾਹਿਬ ਬੰਬੇ ਸੀਗੇ, ਬਾਹਰ ਆ, ਅੱਜ ਵੀ ਸਾਨੂੰ ਪਤਾ ਨਹੀਂ ਆ, ਸਾਨੂੰ ਕੋਠੀ 'ਚ ਮਿਲੇ ਨਹੀਂ ਆ, ਤੇ ਸਿੱਧੂ ਸਾਹਿਬ ਨੂੰ ਇਸ ਚੀਜ਼ ਬਾਰੇ ਕੁਝ ਨਹੀਂ ਪਤਾ। ਔਰ ਰਹਿ ਗਈ ਗੱਲ ਮੈਡਮ ਸਿੱਧੂ ਹੋਣਾ ਦੀ, ਉਹਨਾਂ ਨੇ ਜੋ ਸੱਚਾਈ ਆ ਉਹ ਪੇਸ਼ ਕੀਤੀ ਆ ਜੀ।
ਭਾਜੀ, ਕਿਸ ਤਰ੍ਹਾਂ ਲੱਗ ਰਿਹਾ ਕਿ ਜੋੜੇ ਹਾਦਸੇ ਜੋ ਰੇਲ ਜੋੜਾ ਫਾਟਕ ਰੇਲ ਹਾਦਸੇ ਦੇ ਵਿੱਚ ਇਹਨੂੰ ਬਾਹਰ ਕੱਢਿਆ ਗਿਆ ਸੀ ਸਿੱਧੂ ਪਰਿਵਾਰ ਵੱਲੋਂ?
ਦੇਖੋ ਜੀ, ਮਿੱਠੂ ਮਦਾਨ ਸਾਡੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ ਔਰ ਉਹਨਾਂ ਨੂੰ ਘੱਟੋ ਘੱਟ ਇਹ ਸੋਚਣਾ ਚਾਹੀਦਾ ਸੀ ਕਿ ਸਰਦਾਰ ਨਵਜੋਤ ਸਿੰਘ ਸਿੱਧੂ ਨੇ ਤੁਹਾਡੇ ਰੇਲ ਹਾਦਸੇ ਕਾਰ ਦੇ ਵਿੱਚ ਕਿੰਨੀ ਤੁਹਾਡੀ ਸਹਾਇਤਾ ਕੀਤੀ ਆ। ਰਾਤ 1:30 ਵਜੇ ਉੱਠ ਕੇ ਘਰੋਂ ਉਹਨਾਂ ਨੇ ਚੱਲ ਕੇ ਤੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਪੂਰੇ ਤੁਹਾਨੂੰ ਹਰ ਕੰਮ ਦੇ ਵਿੱਚੋਂ ਬਾਹਰ ਕੱਢਿਆ, ਉਹ ਤੁਹਾਡੀ ਫੁੱਲ ਸਪੋਰਟ ਕੀਤੀ ਆ। ਔਰ ਮੌਕੇ ਦੀ ਜਿਹੜੀ ਸਰਕਾਰ ਸੀ ਕੈਪਟਨ ਸਰਕਾਰ, ਔਰ ਉਹਨਾਂ ਦੇ ਘਰ ਜਾ ਕੇ ਨਾਲ ਜਾ ਕੇ ਜੋ ਕੁਝ ਵੀ ਇਹਨਾਂ ਦੇ ਵੱਲੋਂ ਹੋਇਆ ਔਰ ਇਹਨਾਂ ਨੇ ਆਪਣੇ ਜੋ ਸੱਚਾਈ ਦੇ ਵਿੱਚ ਆਪਣੇ ਮਿੱਠੂ ਮਦਾਨ ਦਾ ਸਾਥ ਦਿੱਤਾ, ਔਰ ਇਹਨਾਂ ਮਿੱਠੂ ਮਦਾਨ ਨੂੰ ਮੰਦਭਾਗੀ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਔਰ ਜਿੰਨਾ ਵੀ ਓਵਰ ਕੌਨਫੀਡੈਂਸ ਹੋ ਕੇ ਗੱਲਾਂ ਕਰ ਰਹੇ ਆ, ਔਰ ਮੈਂ ਇਹ ਸਮਝਦਾ ਕਿ ਮੈਨੂੰ ਨਹੀਂ ਸਾਨੂੰ ਸਾਡੀ ਸਿੱਧੂ ਪਰਿਵਾਰ ਦੀ ਟੀਮ ਨੂੰ ਕਿਸੇ ਨੂੰ ਨਹੀਂ ਇਹ ਗੱਲ ਚੰਗੀ ਨਹੀਂ ਲੱਗੀ ਔਰ ਸਾਰੇ ਹੀ ਬੰਦੇ ਬਹੁਤ ਦੁਖੀ ਨੇ।
ਲੱਗਦਾ ਕਿ ਉਹਨਾਂ ਦਾ ਇੰਨਾ ਜ਼ਿਆਦਾ ਰੁਤਬਾ ਕਰ ਰਹੇ ਆ ਸ਼ੋਅ, ਇੰਨੇ ਵੱਡੇ ਬਿਆਨ ਦੇ ਸਕਦੇ ਨੇ ਲੱਗਦਾ?
ਦੇਖੋ ਜੀ, ਇੰਨੇ ਵੱਡੇ ਬਿਆਨ ਤੇ ਸ਼ੋਭਾ ਨਹੀਂ ਦਿੰਦੇ। ਜੇਕਰ ਅਸੀਂ ਸਿੱਧੂ ਪਰਿਵਾਰ ਕੋਠੀ ਦਾ ਅਸੀਂ ਪਰਿਵਾਰ ਰਹੇ ਹੋਈਏ ਔਰ ਆਪਾਂ ਇਹਨਾਂ ਨੇ ਵੱਡੀਆਂ ਗੱਲਾਂ ਕਰੀਏ ਔਰ ਇੱਥੋਂ ਹੀ ਸਿੱਖੇ ਹੋਈਏ, ਇੱਥੋਂ ਹੀ ਇਲੈਕਸ਼ਨਾਂ ਲੜੀਆਂ ਹੋਣ ਤੇ ਔਰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ ਜੀ। ਇਹ ਤਾਂ ਸਾਰੇ ਪਰਿਵਾਰ ਨੂੰ ਕਿ ਪੂਰੇ ਜੱਗ ਜ਼ਾਹਿਰ ਗੱਲਾਂ ਨੇ, ਸਾਰੀ ਦੁਨੀਆ ਨੂੰ ਪਤਾ ਕਿ ਮਿੱਠੂ ਮਦਾਨ ਇਸ ਕੋਠੀ ਦਾ ਪਰਿਵਾਰ ਸੀ ਔਰ ਇਸ ਕੋਠੀ ਦਾ ਹਿੱਸਾ ਸੀ। ਔਰ ਅੱਜ ਆਪਾਂ ਕਹੀਏ ਕਿ ਘਰ ਦੀਆਂ ਗੱਲਾਂ ਘਰੋਂ ਸਿੱਖ ਕੇ ਬਾਹਰ ਕੱਢੀਏ, ਔਰ ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਬਿਲਕੁਲ ਜੀ, ਪ੍ਰਧਾਨ ਬਣੇ ਸੀ ਉਦੋਂ ਵੀ ਕੋਠੀ 'ਚ ਆਏ, ਇੱਕ ਵਾਰੀ ਨਹੀਂ ਆਏ, ਇਹ 2-3 ਵਾਰੀ ਆਏ ਨੇ। ਔਰ ਮੈਡਮ ਸਿੱਧੂ ਹੋਣੀ ਇਹਨਾਂ ਨੂੰ ਤੀਸਰੀ ਵਾਰ ਮੇਰੇ ਖਿਆਲ 'ਚ ਮਿਲੇ ਨੇ। ਔਰ ਦੇਖੋ, ਜੇ ਇੰਨਾ ਉਹਨਾਂ ਨੇ ਵੀ ਅੱਗੋਂ ਮਾਨ ਸਨਮਾਨ ਦਿੱਤਾ ਹੋਏ ਤੇ ਇੰਨਾ ਖੁੱਲ੍ਹ ਕੇ ਜਦੋਂ ਆਪਾਂ ਝੂਠੇ ਸੱਚੇ ਐਲੀਗੇਸ਼ਨ ਲਾਉਂਦੇ ਆ ਕਿ ਕੌਂਸਲਾਂ ਦੇ ਟਿਕਟਾਂ ਵਿਕੀਆਂ ਜੀ, ਜੇ ਕੀਤਾ ਜੀ, ਉਹ ਕੀਤਾ ਜੀ।